ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੱਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਾਨਸਾ। ਠੀਕ ਹੈ ਜੀ। ਬਾਈ ਕੋਲ ਮੱਝ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਕੋਮਲ ਚਹਿਲ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅਹ ਬਾਈ ਜੀ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰੇ ਤੀਜਾ ਸੂਆ ਸੂਣਾ, ਅੱਠ ਮਹੀਨਿਆਂ ਦੀ ਗੱਭਣ ਆ।
ਹਾਂਜੀ। ਹਾਂਜੀ।
ਹੁਣ ਨੌ ਹੁਣ ਮੂਹਰੇ ਨੌਵਾਂ ਮਹੀਨਾ ਲੱਗ ਜੂਗਾ।
ਕਿੰਨੀ ਤਰੀਕ ਨੂੰ ਲੱਗੂ ਬਾਈ?
ਉਹ ਦ- ਦੇਖ ਲਾਂਗੇ ਆਪਾਂ, ਲਿਖਿਆ ਪਿਆ।
ਉਹ ਲਿਖਿਆ ਵਾ ਕਾਪੀ 'ਚ।
ਹਾਂਜੀ।
ਠੀਕ ਹੈ ਜੀ।
ਤੇ ਇਹਨੇ ਦੂਜੇ ਸੂਏ ਦੁੱਧ ਤੇਰਾਂ ਲੀਟਰ ਦਿੱਤਾ ਗਾ, ਆਪਣੇ ਘਰ ਦੀ ਆ।
ਹਾਂਜੀ।
ਤੇ ਇਹ ਇੱਕ ਥਾਂ ਤੋਂ ਤਿੱਲ ਆ ਪਿਛਲੇ ਤੋਂ ਜਮਾਂਦੁਰੀ, ਫਿਰ ਵੀ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਆਪਣੇ ਕੋਲੇ ਜੈਨੂਅਨ।
ਠੀਕ ਹੈ ਜੀ। ਠੀਕ ਹੈ।
ਤੇ ਇਹ ਆ ਭਰਜਨ ਕੁੰਗੜ ਦੀ ਆ ਤੇ ਰਤਨ ਤੋਂ ਗੱਭਣ ਹੈਗਾ।
ਰਤਨ ਤੋਂ ਗੱਭਣ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੋਰੋਗੇ ਭਰਾ ਨੂੰ?
ਤੋਰ ਲੈਨੇ ਵੀਰੇ।
ਰੇਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ, ਜਾਇਜ਼ ਹੀ ਹੋਊਗਾ ਜੀ।
ਹਾਂਜੀ।
ਲੋ ਭਰਾ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੋਰ ਦੋ ਭਰਾ। ਅਹ ਬਾਈ ਕਹਿੰਦਾ ਇੱਕ ਥਣ ਤੋਂ ਤਿੰਨ ਆ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ।
ਬਾਕੀ ਸਾਰੇ ਥਣ ਦੇ ਓਕੇ ਚੱਲਦੇ ਆ, ਕੋਈ ਉਹ ਨਹੀਂ।
ਠੀਕ ਹੈ, ਠੀਕ ਹੈ, ਦੱਸਣ ਦਾ ਫਰਜ਼ ਬਣਦਾ।
ਹਾਂਜੀ, ਉਹ ਜਮਾਂਦਰੀ ਹੈ ਵੀਰੇ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲਓ ਭਰਾ, ਲਿਓ ਲਿਓ ਬਸ ਮੋੜ ਲਿਓ। ਲਓ ਜੀ, ਬੰਨ ਦੋ ਬੰਨ ਦੋ ਬਸ। ਲਓ ਜੀ, ਥੋੜਾ ਡਰਦੀ ਆ, ਠੀਕ ਹੈ ਜੀ, ਇਸ ਕਰਕੇ। ਲਓ ਜੀ, ਤੋਰਾ ਤਾਰਾ ਸਹੀ ਆ, ਓਕੇ ਆ, ਜਮਾ ਡਨ ਆ। ਲਓ ਜੀ, ਸੁਹਾਨ ਲੇਵਾ ਮਾੜਾ ਦੇਖੀ ਬਾਈ ਯਾਰੋ। ਲਓ ਜੀ,
ਹੋਰ ਇਹ ਚ ਕੋਈ ਨੁਕਸ ਨਹੀਂ ਹੈਗਾ, ਬਸ ਕੱਲ।
ਦੂਜੇ ਥਾਂ ਤਾਂ ਸਹੀ ਆ ਬਾਈ ਹੈ।
ਹਾਂ, ਬਾਕੀ ਸਾਰੇ ਥਣ ਸਹੀ ਆ।
ਠੀਕ ਹੈ ਜੀ, ਠੀਕ ਹੈ,
ਨਹੀਂ ਤਾਂ ਇਹਨੇ ਦੁੱਧ ਹੋਰ ਆਪਣੇ ਕੋਲ ਸਾਰਾ ਇਸੇ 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 ਦੀ ਰੱਬਾ। ਇਹਨਾਂ ਦੀ ਮਾਮਾ ਮਾਮਾ ਵੀ ਆਪਣੇ ਕੋਲ ਆ, ਭੈਣ ਵੀ ਇਹਦੀ ਆਪਣੇ ਕੋਲ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੱਛੀ ਹੈਗੀ ਹੈ ਵੀਰੇ ਸਾਢੇ ਕੁ ਤਿੰਨ ਮਹੀਨਿਆਂ ਦੀ, ਤੇ ਇਹਦੀ ਮਦਰ ਆਪਣੇ ਕੋਲੇ ਅੰਦਰ ਖੜੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ। ਤੇ ਦੁੱਧ ਦਾ ਉਹਦੇ ਦੂਜੇ ਸੂਏ ਦਾ ਬਾਈ ਲੀਟਰ ਦਾ ਰਿਕਾਰਡ ਆ।
ਉਹਦਾ ਦੁੱਧ ਦੁੱਧ ਕਿੰਨਾ ਕੁ ਸੀ ਮਾਤਾ ਦਾ? ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ।
ਚਾਰ ਦੰਦ ਦਾ। ਹਾਂਜੀ।
ਇਹਦਾ ਰੇਟ ਰੂਟ ਭਰਾ?
ਇਹਦਾ ਰੇਟ ਲੈਣ ਦੇਣ ਵੀਰੇ ਪੈਂਤੀ ਹਜ਼ਾਰ ਰੁਪਏ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ। ਮਾੜੀ ਝੋਲੀ ਦਿਖਾਓ ਥਣ।
ਥਣ ਦੇ ਚਾਰ ਹੀ ਹੈ ਵੀਰੇ।
ਥਣ ਚਾਰ।
ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਹਾਂਜੀ।
ਭਰਾ ਇਹਦੀ ਬੱਸੀ। ਠੀਕ ਹੈ ਬਾਈ, ਰੇਟ ਕੀ ਕਿਹਾ ਸੀ?
ਰੇਟ ਪੈਂਤੀ ਸੌ ਰੁਪਏ ਜੀ ਇਹ।
ਪੈਂਤੀ ਸੌ ਰੁਪਏ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ, ਲਓ ਜੀ, ਇਹਦੀ ਮਾਂ ਵੀ ਤੁਹਾਨੂੰ ਦਿਖਾਤੀ। ਮਾਂ ਦਾ ਰਿਕਾਰਡ ਵਧੀਆ ਤੇ ਹੈ ਜਰਸੀ ਹੈ, ਜਰਸੀ ਦੇ ਪੇਟੋਂ ਇਹ ਟੀਕਾ ਭਰਿਆ। ਕਿਹੜਾ ਟੀਕਾ ਬਈ, ਪਤਾ ਕੁਛ ਇਹਦਾ?
ਇਹ ਐਚ ਐਫ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ, ਕੰਨ ਕੁੰਨ ਛੋਟਾ ਇਹਦਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਪਿੰਡ ਰੱਲਾ ਬਾਈ ਦਾ, ਮੇਨ ਰੋਡ ਦੇ ਉੱਪਰ ਹੀ ਘਰ ਆ। ਠੀਕ ਹੈ ਜੀ। ਅਹ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.